ਲੋ ਬਈ, ਸਤਲੁਜ ਦਰਿਆ ਦੇ ਨੇੜੇ ਮੈਂ ਆ ਗਿਆ ਹੋਇਆ ਕੰਢੇ ਤੇ। ਸੋ ਕੀ ਹਾਲ ਚਾਲ ਹੈ, ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦਿਖਾਉਣਾ ਵਾ ਕਿੰਨਾ ਕੁ ਵਧਿਆ ਵਾ ਆਪਣੇ ਸਤਲੁਜ ਦਾ ਪਾਣੀ। ਤੁਸੀਂ ਪਹਿਲਾਂ ਵੀ ਦੋ ਤਿੰਨ ਵੀਡੀਓ ਦੇਖੀਆਂ ਹੋਈਆਂ ਜਿੱਥੋਂ ਸਤਲੁਜ ਨਿਕਲਦਾ ਵਾ, ਮਤਲਬ ਨਿਕਲਦਾ ਤਾਂ ਸਤਲੁਜ ਕਾਫੀ ਪਿੱਛੋਂ ਆ, ਅਤੇ ਜਿੱਥੋਂ ਫਲੱਡ ਗੇਟ ਖੋਲ੍ਹੇ ਗਏ ਆ ਸਤਲੁਜ ਦੇ ਪਾਣੀ ਦੇ, ਮੈਂ ਤੁਹਾਨੂੰ ਉਹ ਦਿਖਾਇਆ ਸੀਗਾ। ਮੈਂ ਪਹਿਲਾਂ ਰੋਪੜ ਜਾ ਕੇ ਆਇਆ ਵਾਂ। ਸੋ ਪਹਿਲਾਂ ਮੈਨੂੰ ਇੱਕ ਉਹਦੇ ਵਿੱਚ ਇਹ ਵੀ ਮੈਂ ਗਲਤੀ ਲੱਗ ਗਈ ਸੀਗੀ ਕਿ ਕਿਤੇ ਨੰਗਲ ਡੈਮ ਆ, ਮੈਨੂੰ ਉੱਥੇ ਕਿਸੇ ਲੋਕਲ ਬੰਦੇ ਨੇ ਦੱਸਿਆ ਸੀ ਕਿ ਇਹ ਨੰਗਲ ਡੈਮ ਆ। ਸੋ ਮੈਂ ਉਹਦੇ ਵਿੱਚ ਨੰਗਲ ਡੈਮ ਹੀ ਕਹਿ ਤਾ ਸੀਗਾ, ਪਰ ਉਹ ਰੋਪੜ ਹੈੱਡ ਸੀਗਾ, ਜੋ ਮੈਨੂੰ ਵੀ ਬਾਅਦ 'ਚ ਹੀ ਪਤਾ ਲੱਗਿਆ। ਸੋ ਅੱਜ ਦੇ ਵਿੱਚ ਆਪਾਂ ਫਿਰਦੇ ਪਏ ਲੁਧਿਆਣੇ ਦਾ, ਤੁਹਾਨੂੰ ਲੁਧਿਆਣੇ ਦਾ ਸਤਲੁਜ ਦਿਖਾ ਰਿਹਾ ਵਾਂ, ਜਿਹੜਾ ਉੱਥੇ ਦਾ ਪਾਣੀ ਛੱਡਿਆ ਹੋਇਆ ਬਾਈ, ਇੱਥੇ ਕਿੰਨਾ ਕੁ ਆ ਗਿਆ ਹੋਇਆ। ਤੁਸੀਂ ਦੇਖੋ ਪਾਣੀ ਇਸ ਟਾਈਮ ਵੱਧਦਾ ਹੀ ਜਾ ਰਿਹਾ ਵਾ। ਪਹਿਲਾਂ ਵਾਲੀਆਂ ਦੋ ਵੀਡੀਓ ਵਿੱਚ ਵੀ ਦੇਖਿਆ ਹੋਣਾ ਇੰਨਾ ਪਾਣੀ ਹੈ ਨਹੀਂ ਸੀਗਾ, ਪਰ ਇਹ ਹੁਣ ਪਾਣੀ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਵੱਧ ਗਿਆ ਹੋਇਆ ਵਾ। ਸਾਰਾ ਗੰਦਾ ਮਿੱਟੀ ਵਾਲਾ ਪਾਣੀ ਆ ਰਿਹਾ ਇਸ ਟਾਈਮ ਬਾਈ। ਇੰਨੇ ਪਾਣੀ ਉਰੇ ਆ, ਇਹ ਦਰਿਆ ਬਹੁਤ ਚੌੜਾ ਵਾ, ਇੰਨੇ ਪਾਣੀ ਪਰਲੇ ਪਾਸੇ ਵੀ ਵਗਦਾ ਪਿਆ ਵਾ, ਕਿਉਂਕਿ ਤੁਹਾਨੂੰ ਪਤਾ ਦਰਿਆ ਦੇ ਵਿੱਚ ਥਾਂ ਥਾਂ 'ਤੇ ਵਗਦਾ ਹੁੰਦਾ ਪਾਣੀ। ਉਹ ਪਰਲੇ ਪਾਸੇ ਉੱਧਰ ਮੈਂ ਜਾ ਨਹੀਂ ਸਕਦਾ ਇਹਨੂੰ ਪਾਰ ਕਰਕੇ, ਨਹੀਂ ਤੁਹਾਨੂੰ ਮੈਂ ਉੱਥੇ ਵੀ ਦਿਖਾ ਦੇਣਾ ਸੀਗਾ। ਸੋ ਇੰਨੇ ਪਾਣੀ ਉੱਧਰ ਵੀ ਵਗਦਾ ਪਿਆ, ਇੰਨੇ ਇੱਧਰ ਆ ਸਾਰਾ। ਆਹ ਆਪਣਾ ਉੱਪਰ ਆ ਜਾਂਦਾ PHILLAUR ਵਾਲਾ ਪੁਲ। ਬਾਕੀ ਬਾਈ ਗੰਦਗੀ ਬਹੁਤ ਜ਼ਿਆਦਾ ਸਿੱਟੀ ਹੋਈ ਆ। ਪਹਿਲਾਂ ਦੀ ਤਰ੍ਹਾਂ ਮੈਂ ਹਰੇਕ ਵੀਡੀਓ 'ਚ ਕਹਿਣਾ ਹੁੰਦਾ, ਥੋੜ੍ਹਾ ਜਿਹਾ ਪਰਹੇਜ਼ ਰੱਖਿਆ ਕਰੋ ਆਪਣਾ ਦਰਿਆਵਾਂ ਦੇ ਵਿੱਚ, ਪੰਜਾਬ ਦੇ ਪਾਣੀ ਨੂੰ ਆਪਾਂ ਗੰਦਾ ਨਾ ਕਰੀਏ। ਸਾਰੇ ਦੂਸ਼ਿਤ ਹੋਈ ਜਾਂਦੇ ਆ, ਤੁਹਾਨੂੰ ਪਤਾ ਹੀ ਸਤਲੁਜ ਦਾ ਪਹਿਲਾਂ ਹੀ ਬਹੁਤ ਬੁਰੇ ਹਾਲ ਆ। ਪਹਿਲਾਂ ਮੈਂ ਤੁਹਾਨੂੰ ਲਾਸਟ ਵੀਡੀਓ ਦਿਖਾਈ ਸੀ ਕਿ ਉੱਥੇ ਅੱਗੇ ਵਿੱਚ ਵੜ ਕੇ ਦਿਖਾ ਗਿਆ, ਵਿਚਾਲੇ ਜੇ ਜਿਹੜਾ ਤੁਸੀਂ ਰੇਤਾ ਦੇਖਦੇ ਹੋ ਨਾ, ਮੈਂ ਤੁਹਾਨੂੰ ਉੱਥੇ ਦਿਖਾਇਆ ਸੀਗਾ, ਪਰ ਹੁਣ ਉੱਥੇ ਜਾਣ ਜੋਗਾ ਮਾਹੌਲ ਰਿਹਾ ਨਹੀਂ ਹੈਗਾ। ਕਿਉਂ? ਕਿਉਂਕਿ ਪਾਣੀ ਵੱਧ ਗਿਆ ਹੈ ਹੁਣ ਪਹਿਲਾਂ ਨਾਲੋਂ। ਆਹ ਸਾਰਾ ਦੇਖੋ ਅੱਗੇ ਪਾਣੀਓ ਪਾਣੀ ਹੋਇਆ ਪਿਆ ਵਾ। ਆਪਾਂ ਸਤਲੁਜ ਦੇ ਇਸ ਟਾਈਮ ਵਿੱਚ ਫਿਰਦੇ ਪਏ ਹਾਂ, ਪਰ ਪਹਿਲਾਂ ਆਪਾਂ ਕਾਫੀ ਵਿਚਾਲੇ ਜਾ ਕੇ ਵੀਡੀਓ ਬਣਾ ਸਕਦੇ ਸੀਗੇ, ਪਰ ਹੁਣ ਤੁਸੀਂ ਦੇਖੋਗੇ ਕਿਨਾਰਾ ਨਾਲ ਹੀ ਹੈ ਮੇਰਾ ਜਮਾਂ ਹੀ। ਪਹਿਲਾਂ ਵਾਲਾ ਮਾਹੌਲ ਹੁਣ ਨਹੀਂ ਰਿਹਾ ਹੈਗਾ। ਕਈ ਏਰੀਏ ਦੇ ਵਿੱਚ ਤਾਂ ਫਲੱਡ ਵੀ ਆ ਰਹੇ ਆ ਕਈ ਕਈ ਥਾਵਾਂ ਦੇ ਉੱਤੇ, ਜਿਹੜੇ ਪਿੰਡ ਬਿਲਕੁਲ ਨੀਵੇਂ ਵੱਸਦੇ ਆ, ਜਿੱਥੇ ਕੰਢੇ ਵਗੈਰਾ ਜ਼ਿਆਦਾ ਇਹਦੇ ਸਤਲੁਜ ਦੇ ਉੱਚੇ ਨਹੀਂ ਹੈਗੇ, ਸੋ ਪਾਣੀ ਉੱਥੋਂ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਜਾ ਰਿਹਾ ਵਾ। ਪਰ ਇੱਧਰਲਾ ਏਰੀਆ ਹਜੇ ਤੱਕ ਤਾਂ ਸੇਫ ਆ, ਆਉਣ ਵਾਲੇ ਟਾਈਮ ਦੇ ਵਿੱਚ ਕੁਛ ਕਹਿ ਨਹੀਂ ਸਕਦੇ ਆ। ਲੋਕ ਦੇਖ ਲਓ ਗੰਦ ਪਾ ਰਹੇ ਆ, ਹਜੇ ਵੀ ਨਹੀਂ ਹਟਦੇ। ਸੋ ਅੱਜ ਦੀ ਵੀਡੀਓ ਕੋਈ ਜ਼ਿਆਦਾ ਵੱਡੀ ਨਹੀਂ ਮੈਂ ਬਣਾਈ ਹੈਗੀ, ਛੋਟੀ ਬਣਾਈ ਹੈ, ਇੱਕ ਅਪਡੇਟ ਦੇਣ ਨੂੰ ਵੀ ਕਿੱਥੇ ਤੱਕ ਪਹੁੰਚਿਆ ਹੈਗਾ ਪਾਣੀ। ਸੋ ਉਹ ਮੈਂ ਤੁਹਾਨੂੰ ਦੇਤੀ ਹੋਈ ਹੈ। ਬਾਕੀ ਵੀਡੀਓ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰੋ, ਤੋਂ ਆਉਣ ਵਾਲੇ ਟਾਈਮ 'ਚ ਆਪਾਂ ਤੁਹਾਨੂੰ ਹੋਰ ਅਪਡੇਸ਼ਨ ਦਿੰਦੇ ਰਹੀਏ। ਬਾਕੀ ਬਾਈ ਹੁਣੇ ਬੈਠੇ ਆ, ਬਾਈ ਨੂੰ ਪੁੱਛਦੇ ਵੀ ਇੱਕ ਵਾਰ ਕਿੰਨਾ ਕੁ ਵਧਿਆ ਪਾਣੀ। ਬਾਈ ਦੱਸੋਗੇ ਮਾੜਾ ਕਿੰਨਾ ਕੁ ਪਾਣੀ ਵੱਧ ਗਿਆ ਪਹਿਲਾਂ ਨਾਲੋਂ? ਕਿੰਨਾ ਕੁ ਵੱਧ ਗਿਆ ਜੀ ਪਾਣੀ ਪਹਿਲਾਂ ਨਾਲੋਂ?
ਪਾਣੀ ਤਾਂ ਭਾਜੀ ਘਟਿਆ ਹੁਣ।
ਘੱਟ ਗਿਆ ਥੋੜ੍ਹਾ ਜਿਹਾ ਹੁਣ।
ਹਾਂਜੀ, ਘਟਿਆ।
ਅੱਛਾ, ਪਹਿਲਾਂ ਵਾਲਾ ਵੱਧ ਗਿਆ ਸੀ ਨਾ।
ਪਹਿਲਾਂ ਇੱਥੇ ਘਾਹ ਦੇ ਉੱਪਰ ਜਦ ਦੇਖੋ ਉਹਨੇ
ਆਹ ਗਿੱਲਾ ਪਿਆ ਸਾਰਾ, ਚਿੱਕੜ ਬਣਿਆ ਹੋਇਆ ਨਾ।
ਕੀਤਾ ਸੀ ਭਾਜੀ।
ਹਾਂ, ਬਾਕੀ ਬਾਰਿਸ਼ਾਂ ਪੈਂਦੀਆਂ ਰਹੀਆਂ ਤਾਂ ਹੋਰ ਵੱਧ ਜਾਣਾ ਹਨਾ।
ਹਾਂਜੀ ਭਾਜੀ, ਪਾਣੀ ਵਧੂਗਾ।
ਸੋ ਬਾਈ ਨਾਲ ਗੱਲ ਹੋਈ ਆ, ਬਾਈ ਕਹਿੰਦੇ ਹਜੇ ਤਾਂ ਅੱਜ ਤਾਂ ਥੋੜ੍ਹਾ ਜਿਹਾ ਘੱਟ ਗਿਆ ਪਾਣੀ। ਜਿੱਥੇ ਮੈਂ ਖੜ੍ਹਾ ਸੀ ਪਹਿਲਾਂ ਉੱਥੇ ਵੀ ਪਾਣੀ ਆ ਗਿਆ ਸੀ, ਤਾਂ ਹੀ ਉੱਥੇ ਹਲੇ ਮੈਂ ਦੇਖ ਰਿਹਾ ਸੀ ਚਿੱਕੜ ਸੀਗਾ ਕਾਫੀ। ਜੇ ਵੱਧ ਗਿਆ ਤਾਂ ਇੱਥੇ ਤੱਕ ਪਾਣੀ ਆ ਜਾਣਾ, ਤੁਹਾਨੂੰ ਅੱਗੇ ਪਤਾ ਹੀ ਆ, ਫਿਰ ਹੜ੍ਹਾਂ ਦੀ ਸਥਿਤੀ ਪੈਦਾ ਹੋ ਜਾਣੀ ਆ। ਬਾਕੀ ਅਪਡੇਟਡ ਰਹੋ, ਲਾਈਕ ਸਬਸਕ੍ਰਾਈਬ ਕਰੋ, ਮੈਂ ਤੁਹਾਨੂੰ ਹੋਰ ਵੀ ਅਪਡੇਟ ਕਰਦਾ ਰਹੂੰਗਾ। ਇਹ ਆਪਾਂ ਤੁਹਾਨੂੰ ਦੱਸਦੇ ਰਵਾਂਗੇ ਨਾਲ ਦੀ ਨਾਲ ਜੇ ਪਾਣੀ ਵੱਧਦਾ। ਸੋ ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਫਿਰ ਇੱਕ ਹੋਰ ਨਵੀਂ ਅਗਲੀ ਵੀਡੀਓ ਦੇ ਵਿੱਚ। ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਓਕੇ ਫਿਰ, ਟਾਟਾ, ਗੁੱਡ ਬਾਏ।